ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਲਾਈਨਿੰਗ ਵਾਲੀ ਸ਼ਰਟ ਦੇ ਵਿੱਚ ਆਪਾਂ ਜਿਹੜੀਆਂ ਕਲੀਆਂ ਪਾਉਣੀਆਂ ਉਹ ਕਿਵੇਂ ਪਾਈਆਂ ਜਾਂਦੀਆਂ, ਕਿੱਦਾਂ ਆਪਾਂ ਲਾਈਨਿੰਗ ਵਾਲੀ ਸ਼ਰਟ ਦੇ ਵਿੱਚ ਲੈਸ ਨੂੰ ਇਨਸਰਟ ਕਰ ਸਕਦੇ ਹਾਂ, ਉਹਦੇ ਬਾਰੇ ਆਪਾਂ ਸਾਰੀ ਫੁੱਲ ਡਿਟੇਲ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਸ਼ਰਟ ਦੀ ਕਟਿੰਗ ਕਰਕੇ ਆਪਾਂ ਤੀਰਾ ਵਗੈਰਾ ਕੁਝ ਨਹੀਂ ਕੱਟਣਾ, ਪਹਿਲਾਂ ਜਸਟ ਘੇਰੇ ਦੇ ਅਕੋਰਡਿੰਗ ਆਪਾਂ ਸ਼ਰਟ ਦੀ ਕਟਿੰਗ ਕਰਨੀ ਹੈ, ਨਾ ਹੀ ਇਹਦੇ ਨਾਲ ਲਾਈਨਿੰਗ ਅਟੈਚ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਸ਼ਰਟ ਦਾ ਸੈਂਟਰ ਕਰਕੇ ਇਦਾਂ ਇੱਥੇ ਇੱਕ ਟੱਕ ਲਗਾ ਕੇ ਇਹਨੂੰ ਪ੍ਰੈਸ ਨਾਲ ਇਹਦੀ ਕਰੀਜ਼ ਬਣਾ ਲੈਣੀ ਹੈ। ਤਾਂ ਆਪਾਂ ਦੋਵਾਂ ਪਾਸਿਆਂ ਕਰੀਜ਼ ਤੋਂ ਲੈ ਕੇ ਦੋਨੇ ਪਾਸੇ ਆਪਾਂ ਪੰਜ ਪੰਜ ਇੰਚ ਤੇ ਮਾਰਕ ਕਰਾਂਗੇ। ਮਾਰਕ ਕਰਕੇ ਆਪਾਂ ਸਕੇਲ ਦੀ ਹੈਲਪ ਨਾਲ ਸਟ੍ਰੇਟ ਲਾਈਨ ਡਰਾ ਕਰ ਲਾਂਗੇ। ਦੋਨੇ ਪਾਸੇ ਪੰਜ ਪੰਜ ਇੰਚ ਤੇ ਮਾਰਕ ਕਰਕੇ ਹੁਣ ਆਪਾਂ ਸਕੇਲ ਦੀ ਹੈਲਪ ਦੇ ਨਾਲ ਪੂਰੀ ਸ਼ਰਟ ਦੇ ਉੱਪਰ ਲਾਈਨ ਡਰਾ ਕਰ ਲਈ ਆ। ਹੁਣ ਆਪਾਂ ਇਹਦੇ ਤੇ lace ਲਗਾਉਣੀ ਸਟਾਰਟ ਕਰਦੇ ਹਾਂ। ਹੁਣ ਆਪਾਂ ਸ਼ਰਟ ਨੂੰ ਸਿੱਧਾ ਤੇ lace ਨੂੰ ਆਪਾਂ ਉਲਟਾ ਕਰਕੇ ਰੱਖਾਂਗੇ ਇਸ ਤਰ੍ਹਾਂ। ਸਲੋਲੀ ਸਲੋਲੀ ਜਿੰਨਾ ਆਪਾਂ ਵਿੱਚ ਦੇਣਾ ਹੈਗਾ lace ਦਾ ਹਿੱਸਾ, ਓਨੇ ਹਿੱਸੇ ਦੇ ਆਪਾਂ ਸਿਲਾਈ ਲਗਾਵਾਂਗੇ। ਜੇ ਤੁਸੀਂ ਚਾਹੋ ਤਾਂ ਪਹਿਲਾਂ ਫੈਬਰਿਕ ਗਲੂ ਨਾਲ ਵੀ ਇਹਨੂੰ ਅਟੈਚ ਕਰ ਸਕਦੇ ਹੋ। ਲਓ ਜੀ, ਆਪਾਂ ਇੱਕ ਸਿਲਾਈ ਲਾ ਚੁੱਕੇ ਹਾਂ। ਹੁਣ ਆਪਾਂ ਇਸੇ ਲੈਸ ਨੂੰ ਇਦਾਂ ਪਲਟ ਦਾਂਗੇ ਤੇ ਟੌਪ ਸਟਿਚ ਲਗਾ ਦਾਂਗੇ। ਇਦਾਂ ਕਰਕੇ ਪਲਟ ਦਾਂਗੇ ਇਦਾਂ ਤੇ ਟੌਪ ਸਟਿਚ ਲਗਾ ਦਾਂਗੇ। ਤੁਸੀਂ ਦੇਖ ਸਕਦੇ ਹੋ ਇਦਾਂ ਲੱਗ ਰਹੀ ਹੈ। ਲਓ ਜੀ, ਆਪਾਂ ਲਗਾ ਚੁੱਕੇ ਹਾਂ। ਆਪਾਂ ਤੁਹਾਨੂੰ ਕਲੋਜ਼ ਤੋਂ ਦਿਖਾਉਣੇ ਆ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਜਿਹੜੀ lace ਹੈ ਇਨਸਰਟ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਦੂਜੇ ਪਾਸੇ ਵੀ ਤੁਹਾਨੂੰ ਲਾ ਕੇ ਫਾਈਨਲ ਲੁੱਕ ਦਿਖਾਉਣੇ ਆ।
ਲਓ ਜੀ, ਆਪਣੀ ਜਿਹੜੀ ਲੇਸ ਹੈ ਉਹ ਆਪਾਂ ਇਨਸਰਟ ਕਰ ਚੁੱਕੇ ਹਾਂ। ਆਪਾਂ ਤੁਹਾਨੂੰ ਫਾਈਨਲ ਦਿਖਾਉਣੇ ਆ ਕਿ ਕਿੱਦਾਂ ਲੱਗਦੀ ਹੈ। ਆਪਣੀਆਂ ਕਲੀਆਂ ਜਿਹੜੀਆਂ ਪੈ ਕੇ ਉਹ ਰੈਡੀ ਨੇ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਫਿਨਿਸ਼ਿੰਗ ਨਾਲ ਆਪਣੀਆਂ ਕਲੀਆਂ ਪਈਆਂ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਲਾਈਨਿੰਗ ਜਾਂ ਵੀ ਇਹਦੀਆਂ ਮੋਢੇ ਦੀਆਂ ਕਾਟਾਂ ਕਿਉਂ ਨਹੀਂ ਪਹਿਲਾਂ ਚ ਪਾਉਂਦੇ, ਹਨਾ, ਪਹਿਲਾਂ ਕਿਉਂ ਨਹੀਂ ਪਾਉਂਦੇ। ਉਹਦਾ ਕਾਰਨ ਇਹ ਹੈ ਕਿ ਜਦੋਂ ਇਹਦੇ ਵਾਸਤੇ ਆਪਾਂ ਨੂੰ ਹਾਫ ਹਾਫ ਇੰਚ ਦੋਨੇ ਪਾਸੇ ਮਾਰਜਨ ਦੀ ਜ਼ਰੂਰਤ ਹੁੰਦੀ ਹੈ ਤੇ ਆਪਾਂ ਕਈ ਵਾਰੀ ਦੋਨੋਂ ਬੈਕ ਵਾਲਾ ਪੱਲਾ ਤੇ ਫਰੰਟ ਵਾਲਾ ਪੱਲਾ ਇਕੱਠੇ ਕੱਟ ਕਰਦੇ ਹਾਂ ਤੇ ਮੋਢਿਆਂ ਦੀ ਕਾਟਾਂ ਵੀ ਇਕੱਠੇ ਪਾਉਣੇ ਆ, ਤਾਂ ਥੋੜਾ ਫਰਕ ਪੈ ਜਾਂਦਾ ਜਦੋਂ ਆਪਾਂ ਪਹਿਲਾਂ ਹੀ ਕਟਿੰਗ ਕਰਕੇ ਕਲੀਆਂ ਪਾਉਣੇ ਆ। ਠੀਕ ਹੈ, ਇਸ ਕਰਕੇ ਮੇਰੀ ਇਹੀ ਸਲਾਹ ਹੈ ਕਿ ਪਹਿਲਾਂ ਤੁਸੀਂ ਕਲੀਆਂ ਪਾ ਲਓ, then ਤੁਸੀਂ ਸ਼ਰਟ ਦੀ ਕਟਿੰਗ ਕਰੋ, then ਤੁਸੀਂ ਲਾਈਨਿੰਗ ਦੀ ਕਟਿੰਗ ਕਰੋ। ਹੋਪ ਸੋ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਪਤਾ ਲੱਗ ਗਿਆ ਹੋਵੇਗਾ ਕਿ ਆਪਾਂ ਇਹਦੇ ਵਿੱਚ ਕਿੱਦਾਂ ਲੇਸ ਇਨਸਰਟ ਕੀਤੀ ਹੈ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, then subscribe ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।